ਆ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਨੀ ਆ ਸਾਡੇ ਆ ਸੀਐਮ ਸਾਹਿਬ ਨੂੰ ਸਾਡੇ ਐਮਐਲਏਜ਼ ਨੂੰ ਸਾਡੇ ਮੰਤਰੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਦਰਜਾ ਦਰਜਾ ਉੱਥੇ ਆਦਰਦਾਰ ਗਏ ਸੀ ਜਿਨ੍ਹਾਂ ਨੇ ਸਾਰਿਆਂ ਨੇ ਵਰਕ ਕੀਤਾ ਉੱਥੇ ਉਹਨਾਂ ਦੇ ਕੰਮ ਦੇ ਸਦਕਾ ਉੱਥੋਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਮੰਤਰੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਔਰ ਜਿੰਨੇ ਵੀ ਸਾਡੇ ਹਲਕੇ ਦੇ ਚੰਡਿਆਲੇ ਸ਼ਹਿਰ ਦੇ ਜਿੰਨੇ ਵੀ ਵਲੰਟੀਅਰ ਗਏ ਸੀ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਆ ਉਹ ਜਾਗਰੂਕ ਨੇ ਉਹ ਰਾਜਨੀਤੀ ਜਿਹੜੀ ਪੁਰਾਣੀ ਰਾਜਨੀਤੀ ਉਹਨੂੰ ਨਕਾਰਦੇ ਹੋਏ ਆ ਵਿਕਾਸ ਦੀ ਰਾਜਨੀਤੀ ਤੋਂ ਉਹਨਾਂ ਨੇ ਵੋਟ ਪਾਈ ਆ ਔਰ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਜਿਤਾਇਆ ਉੱਥੇ ਆ ਦੇਖੋ ਮੋਦੀ ਸਾਹਿਬ ਜਿਹੜੇ ਬੈਠੇ ਆ ਗੁਜਰਾਤ ਦੇ ਵਿੱਚ ਚਲੋ ਉਹਨਾਂ ਦਾ ਥੋੜਾ ਜਿਹਾ ਵਹਿਮ ਟੁੱਟਾ ਕਿ ਉਹਨਾਂ ਨੂੰ ਪਤਾ ਲੱਗੇਗਾ ਕਿ ਆਮ ਆਦਮੀ ਪਾਰਟੀ ਵੀ ਹੁੰਦ ਵਿੱਚ ਆ ਗਈ ਐ ਅਗਲੀਆਂ ਇਲੈਕਸ਼ਨਾਂ ਚ ਅਸੀਂ ਹੋਰ ਵੀ ਵਸ ਸਿੱਟ ਜਿੱਤ ਕੇ ਤੇ ਉੱਥੇ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਦੇਖੋ ਜੀ ਬਹੁਤ ਹੀ ਜਿਆਦੀ ਖੁਸ਼ੀ ਹੋ ਰਹੀ ਆ ਕਿਉਂਕਿ ਇੱਥੇ ਸਾਡੇ ਐਮਐਲਏ ਪਹਿਲਾਂ ਗੋਗੀ ਜੀ ਹੀ ਉਹਨਾਂ ਦਾ ਕੁਝ ਹਾਸੇ ਕਰਨ ਇਤ ਹੋ ਗਈ ਸੀ ਉਹਨਾਂ ਦੀ ਜਗ੍ਹਾ ਹੁਣ ਜਿਵਨੀ ਚੋਣ ਸੰਜੀਪ ਰੋੜਾ ਚ ਲੜੇ ਨੇ ਬਹੁਤ ਵੱਡੇ ਮਾਰਜਨ ਨਾਲ ਜਿੱਤਾਂ ਹਾਸਲ ਕੀਤੀ ਆ ਅ ਡਿੰਪੀ ਪਾ ਜੀ ਕਹਿੰਦੇ ਮੁਕਾਬਲਾ ਮੈਂ ਤਾਂ ਸੋਚਦਾ ਪਾ ਉਹਨਾਂ ਨਾਲ ਸਾਡਾ ਕੋਈ ਮੁਕਾਬਲਾ ਹੈ ਹੀ ਨਹੀਂ ਸੀ ਕਿਉਂਕਿ ਸਾਡਾ ਤੇ ਆਪਣੇ ਆਪ ਨਾਲ ਮੁਕਾਬਲਾ ਸੀ ਇਸ ਕਰਕੇ ਇਹ ਸੀਟ ਜਿੱਤ ਕੇ ਕੇਜਰੀਵਾਲ ਦੀ ਔਰ ਸੀਐਮ ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਈ ਆ ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਜਿਹੜੀ ਸੀਟ ਜਿੱਤੀ ਆ ਮੋਦੀ ਦਾ ਗੜ ਮੰਨਿਆ ਜਾਂਦਾ ਸੀ ਉਹ ਸੀਟ ਜਿੱਤ ਕੇ ਕੇਜਰੀਵਾਲ ਔਰ ਭਗਵੰਤ ਮਾਨ ਦੀ ਇਸ ਟੋਲੀ ਵਿੱਚ ਪਾਈ। ਜਿਹੜਾ ਜਿੱਤ ਦਾ ਕਾਰਨ ਕੀ ਦੱਸਦੇ ਜੀ ਆ ਸੰਭ ਦੇ ਜੀ। ਇਹ ਜਿਹੜੇ ਸਰਕਾਰ ਨੇ ਸਾਢੇ ਤਿੰਨ ਸਾਲਾਂ ਵਿੱਚ ਕੰਮ ਕੀਤੇ ਸੀ ਉਹ ਕੰਮ ਬੋਲਦੇ ਆ ਕੰਮਾਂ ਦੇ ਆਧਾਰ ਤੇ ਜਿੱਤ ਪ੍ਰਾਪਤ ਹੋਈ। ਹਰ ਹਰਪ੍ਰਸਾਦ ਸਿੰਘ ਜੀ ਡਿਓ ਸਾਹਿਬ ਜਿਹੜੇ ਝੰਡਿਆਲਾਪੁਰ ਤੋਂ ਹੀ ਜੰਮਪਲ ਨੇ ਇਹੀ ਇੱਕ ਕੰਮ ਬੋਲਦੀ ਉਹਨਾਂ ਦੇ ਕਿ ਆਮ ਲੋਕਾਂ ਦੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਿਉਂਕਿ ਪਿਛਲੀਆਂ ਸਰਕਾਰਾਂ ਨੇ ਆਪ ਹੀ ਪਾਲਿਸੀ ਆਪਨਾ ਕੇ ਤੇ ਆਪ ਹੀ ਕਹਿੰਦੇ ਕਿ ਇਹ ਕੰਮ ਹੋਣ ਵਾਲੇ ਨਹੀਂ ਕਿਉਂਕਿ ਉਹ ਕੰਮ ਸਾਡੇ ਮੰਤਰੀ ਸਾਹਿਬ ਨੇ ਕਰ ਦਿਖਾਇਆ 22 ਸਾਲ ਤੋਂ ਪੁਰਾਣੀਆਂ ਜੌਬ ਜਿਹੜੀਆਂ ਹੀ ਨਾ ਇਹ ਨਹੀਂ ਕਿ ਉਹਨਾਂ ਨੇ ਸੋਚਿਆ ਕਿ ਇਹ ਮੇਰੇ ਸ਼ਹਿਰ ਦੇ ਬੱਚੇ ਆ ਤੇ ਮੈਂ ਉਹਨਾਂ ਵਾਸਤੇ ਕਰਾਂ ਉਹਨਾਂ ਨੇ ਪ੍ਰੋਪਰ ਇੱਕ ਜਿਹੜਾ ਪਾਲਿਸੀ ਮੈਟਰ ਹੀ ਨਾ ਉਹਨਾਂ ਨੇ ਉਹਦੇ ਆਧਾਰ ਤੇ 6500 ਪਰਿਵਾਰ ਨੂੰ ਜਿਹੜਾ ਨਾ 22 ਸਾਲ ਤੋਂ ਬੁਝੇ ਹੋਏ ਚੁੱਲਿਆਂ ਦੀ ਅੱਗ ਬਾਲੀ ਪਾਚੀ ਉਹਨਾਂ ਵਿੱਚੋਂ ਇੱਕ ਸਾਡਾ ਖੁਦ ਪਰਿਵਾਰ ਆ ਮੇਰੇ ਹਸਪੰਦ ਨੂੰ ਕੋਧ ਨੌਕਰੀ ਮਿਲੀ ਆ ਕਿਉਂਕਿ ਇਹ ਇੱਕ ਆਮ ਲੋਕਾਂ ਦੀ ਸਰਕਾਰ ਹੀ ਆਮ ਆਦਮੀ ਪਾਰਟੀ ਦੇ ਸਰਕਾਰ ਆ ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਕਿ ਇਹ ਕਿਸੇ ਨੂੰ ਲਾਗੇ ਲੱਗਣ ਵਾਲਿਆ ਤੇ ਨਹੀਂ ਮੇਰੇ ਖੁਦ ਫਾਦਰ ਸਾਹਿਬ ਨੇ ਇਹਨਾਂ ਨਾਲ 35 ਸਾਲ ਗਾਲੇ ਨੇ ਮੈਂ ਉਸ ਪਾਰਟੀ ਨੂੰ ਬਿਲੋਂਗ ਕਰਦੀ ਪੈ ਗਈ ਕਿਉਂਕਿ ਜਿਸ ਦਿਨ ਮੇਰੇ ਫਾਦਰ ਸਾਹਿਬ ਵੀ ਬਾਬਾ ਦਾ ਸਾਹਿਬ ਦੇ ਵਿਖੇ ਮੇਰੇ ਹਸਪੰਦ ਨੂੰ ਨੌਕਰੀ ਮਿਲੀ ਪੀਐਸਪੀਸੀਲ ਚ ਤੇ ਹੀ ਬਾਬਾ ਦਾ ਸਾਹਿਬ ਦੇ ਤੇ ਸ਼ੁਕਰਾਨਾ ਕੀਤਾ ਤੇ ਖੁਦ ਮੇਰੇ ਪਾਰਟੀ ਦੇ ਫਾਦਰ ਸਾਹਿਬ ਸੀਗੇ ਬੈਕ ਜਿਹੜੇ 35 ਸਾਲ ਤੋਂ ਰਹੇ ਤੋਂ ਉਹਨਾਂ ਨੇ ਮੈਨੂੰ ਕੋਤੇ ਗੱਲ ਆਖੀ ਕਿ ਬੇਟਾ ਜਿੱਥੇ ਤੁਹਾਡੇ ਮੰਤਰੀ ਸਾਹਿਬ ਹੋਣਗੇ ਨਾ ਤੇ ਤੁਸੀਂ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਨਾਲ ਪੜਿਓਗੇ ਕਿਉਂਕਿ ਉਹਨਾਂ ਨੇ ਦੇਖਿਆ ਵੀ ਕਿਤ ਤਰ੍ਹਾਂ ਉਹਨਾਂ ਨੇ 35 ਸਾਲ ਉਹਨਾਂ ਸਰਕਾਰਾਂ ਦੇ ਨਾਲ ਰਹਿ ਕੇ ਟਾਈਮ ਪਾਸ ਕੀਤਾ 2027 'ਚ ਕਿਤ ਤਰ੍ਹਾਂ ਲੱਗਦਾ ਤੁਹਾਨੂੰ ਜਿੱਤ ਦੀ ਹਾਸਲ ਉਮੀਦ ਜਾਗੀ ਹੋਈ ਬਾਜੀ ਉਮੀਦ ਆ ਵੇਖੋ ਠਾਠਾ ਮਾਰਦਾ ਕੱਟ ਤੇ ਸਾਡੇ ਮੰਤਰੀ ਸਾਹਿਬ ਦੇ ਆਮਾ ਬੋਲਦੇ ਆ ਜਿਹੜੇ ਆਮ ਬੱਚਿਆਂ ਨੂੰ ਅੱਜ ਆਵਾਜ਼ ਬਣ ਕੇ ਬੋਲਣ ਦਾ ਮੌਕਾ ਮਿਲਿਆ ਵਾ ਤਾਂ ਹੀ ਇਸੇ ਤਰ੍ਹਾਂ ਪ੍ਰਮਾਤਮਾ ਅਰਦਾਸ ਕਰਦੇ ਕਿ ਇਹ ਸਰਕਾਰ ਇਸੇ ਤਰ੍ਹਾਂ ਦੇ ਸੁਖਣੀ ਰਾਜ ਸੁਖਣੀ ਤਰੱਕੀ ਕਰਦਾ ਮਾਲਿਕ ਪਾਲ ਬਖਸ਼ੇ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਲੁਧਿਆਣਾ ਇਲੈਕਸ਼ਨ ਜਿੱਤਣ ਦੇ ਬਹੁਤ ਜ਼ਿਆਦਾ ਖੁਸ਼ੀ ਆ ਗੁਜਰਾਤ ਚੋਂ ਇਲੈਕਸ਼ਨ ਜਿੱਤੇ ਆ ਉਦੀ ਬਹੁਤ ਜ਼ਿਆਦਾ ਖੁਸ਼ੀ ਆ ਅੱਜ ਖੁਸ਼ੀ ਦਾ ਦੇਖੋ ਤੁਸੀਂ ਸਾਰਾ ਸ਼ਹਿਰ ਸਾਰਾ ਸਾਡੇ ਬਲਾਕ ਪ੍ਰਧਾਨ ਆਏ ਨੇ ਚੇਅਰਮੈਨ ਸਾਹਿਬ ਆਏ ਨੇ ਸ਼ਹਿਰੀ ਪ੍ਰਧਾਨ ਜੀ ਆਏ ਨੇ ਸਾਡੇ ਜਿੱਤ ਦਾ ਕਾਰਨ ਕੀ ਮੰਨਦੇ ਜੀ ਬਈ ਜਿੱਤ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਜੀ ਜੋ ਵਿਕਾਸ ਚੱਲ ਰਿਹਾ ਵਿਕਾਸ ਦੀ ਨੇੜੀ ਚੱਲਣ ਦੀ ਤੁਹਾਨੂੰ ਸਭ ਨੂੰ ਪਤਾ ਕੋਈ ਲੋਕੀ ਸ਼ੂਪੀ ਤਾਂ ਨਹੀਂ ਕਿ ਇੱਕੋ ਹੀ ਸਾਰੇ ਬਿਨਾਂ ਆਪੋਜੀਸ਼ਨ ਨੂੰ ਜੀ ਜਿੱਤ ਨਹੀਂ ਨਾ ਪਚੰਡੇ ਆਪੋਜੀਸ਼ਨ ਨੂੰ ਕੰਮ ਨਹੀਂ ਪਚੰਡੇ ਆਪੋਜੀਸ਼ਨ ਵਾਸਤੇ ਕੁਝ ਨਹੀਂ ਰਹਿ ਗਿਆ ਕਹਿਣ ਲਈ ਆਪੋਜੀਸ਼ਨ ਸਿਰਫ ਇੱਕ ਅੱਤਾ ਬਾਜ ਨੂੰ ਕਹਿ ਦਿੰਦਾ ਉਹੀ ਲਾਉਣ ਯੋਗੀ ਰਹਗੀ ਹੋਰ ਕੁਝ ਨਹੀਂ ਆਪੋਜੀਸ਼ਨ ਦੇ ਉੱਪਰਲੇ ਰਹਿ ਗਿਆ ਡੀਪੀਜੀ ਅੱਜ ਸਾਰਾ ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਸਾਡੇ ਜਿਹੜਾ 23 ਤਰੀਕ ਨੂੰ ਅੱਜ ਰਿਜ਼ਲਟ ਆਇਆ ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਹੋਈ ਸੀ ਜਿਹ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਗੋਗੀ ਬਾਜੀ ਸੀ ਅਚਾਨਕ ਉਹਨਾਂ ਦੀ ਜੋ ਡੈਥ ਹੋ ਗਈ ਸੀ ਉਹਨਾਂ ਦੇ ਜਿਮਨੀ ਚੋਣ ਅੱਜ ਹੋਈ ਹੈ ਉਹਨਾਂ ਦੇ ਸਾਡੇ ਬਹੁਤ ਸਤਿਕਾਰਯੋਗ ਜੀਵ ਮਾਦੀ ਉਦਰਾ ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਨਾਲ ਤਿੰਨ ਉਮੀਦਵਾਰ ਹੋਣ ਸੀ ਸਾਡੇ ਕਾਂਗਰਸ ਦੇ ਕਾਲੀ ਤੇ ਭਾਜਪਾ ਦੇ ਇਹਨਾਂ ਨਾਲ ਸਾਡਾ ਮੇਨ ਮੁਕਾਬਲਾ ਸੀ ਉਸ ਤਰ੍ਹਾਂ ਦੇ 13 14 ਖਲੋਤੇ ਸੀ ਨਿਊ ਟੂ ਸ਼ਟਰਨ ਵਾਲਾ ਵੀ ਖਲੋਤਾ ਸੀ ਉਤਰਾਂ ਦੇ ਚਲੋ ਬਾਕੀ ਸਾਡਾ 3 14 ਤੀਜੇ ਨਾਮ ਨੇ ਅਸੀਂ ਮੁਕਾਬਲਾ ਨਹੀਂ ਗਿਣਦੇ ਕਾਲੀ ਦਾ ਨਾ ਅਸੀਂ ਮੁਕਾਬਲਾ ਨਹੀਂ ਗਿਣਦੇ ਜੀ ਸਾਡਾ ਮੁਕਾਬਲਾ ਸੀ ਮੇਨ ਦੋਨ ਦੇ ਨਾਲ ਉਹ ਦੋਨ ਦੇ ਮੁਕਾਬਲੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਬੜੀ ਵਧੀਆ ਲੰਮੀ ਲੀਡ ਲੈ ਕੇ ਕਿਉਂਕਿ ਵੋਟ ਜਿਹੜੀ ਆ ਇਕੱਠ ਪਈ ਸੀ 50 52% ਵੋਟ ਪਈ ਆ ਉਹਦੇ ਵੋਟ ਦੇ ਮੁਤਾਬਕ ਸੀ 11000 ਪਲੱਸ ਜਿਹੜੀ ਆ ਲੀਡ ਦੇ ਲੈ ਕੇ ਜਿਹੜੇ ਅਸੀਂ ਜਿੱਤ ਪ੍ਰਾਪਤ ਕੀਤੀ ਔ ਜਿਮਨੀ ਚੋਣ ਦੇ ਵਿੱਚੋਂ ਔਰ ਇਹ ਕਹਿੰਦੇ ਸੀ ਕਿ ਇਹ ਜਿਹੜਾ ਵਾ ਸੈਮੀਫਾਈਨਲ ਮੈਚ ਹੈ ਸਾਡਾ 2027 ਦਾ ਸੋ ਅਸੀਂ ਨਹੀਂ ਸੀ ਕਹਿੰਦੇ ਇਹਨਾਂ ਦੀ ਜੁਬਾਨੀ ਸੀ ਭਾਰਤੀ ਜਨਤਾ ਪਾਰਟੀ ਕਾਂਗਰਸੀ ਅਕਾਲੀਏ ਸਾਰੇ ਕਹਿੰਦੇ ਸੀ ਇਹ ਸੈਮੀਫਾਈਨਲ ਹੈ ਸੋ ਸੈਮੀਫਾਈਨਲ ਤੇ ਪਿਆਰੋ ਅਸੀਂ ਜਿੱਤ ਲਿਆ ਤੇ 2027 ਦੀ ਸਾਡੀ ਬੜੀ ਵਧੀਆ ਤਿਆਰੀ ਹੈ ਕਿਉਂਕਿ ਸਾਡੇ ਕੰਮ ਬੋਲਦੇ ਆ ਸਾਡੇ ਚੰਮ ਨਹੀਂ ਬੋਲਦੇ ਸਾਡੇ ਕੰਮ ਬੋਲਣਗੇ 2027 ਦੇ ਵਿੱਚ ਵੀ ਜੇ ਸਾਡੇ 3.5 ਸਾਲਾਂ ਦੇ ਵਿੱਚ ਅਸੀਂ ਕੰਮ ਨਹੀਂ ਕੀਤੇ ਹੁੰਦੇ ਤੇ ਲੋਕ ਸੰਵਾਜ ਨਕਾਰ ਦਿੰਦੇ ਤੁਹਾਨੂੰ ਘਰ ਬਿਠਾ ਦਿੰਦੇ ਚਾਹੇ ਉਹ ਲੋਕ ਬਹੁਤ ਸਿਆਣੇ ਨੇ ਲੁਧਿਆਣਾ ਲੋਕ ਬਹੁਤ ਸਿਆਣੇ ਨੇ ਪੜੇ ਲੋਕ ਲੋਕੇ ਉਦਯੋਗਿਕ ਸਾਰੇ ਹੈਗੇ ਨੇ ਉਤੋਂ ਦੇ ਉਹ ਸਾਨੂੰ ਨਕਾਰ ਕੇ ਘਰ ਬਿਠਾ ਦਿੰਦੇ ਪਰ ਉਹਨਾਂ ਨੇ ਇਹ ਕੰਮ ਨਹੀਂ ਕੀਤਾ ਉਹਨਾਂ ਨੇ ਉਹੀ ਸਰਕਾਰ ਚੁਣੀ ਜਿਹੜੀ ਸਰਕਾਰ ਕੰਮ ਕਰ ਰਹੀ ਆ ਜੇ ਤੁਸੀਂ ਆਮ ਦੇਖਦੇ ਆਪਾਂ ਪਿਛਲੇ ਇਤਿਹਾਸ ਫੋਲ ਕੇ ਵੇਖ ਲਓ ਜੋ ਸਾਢੇ 3 ਸਾਲ ਬਾਅਦ ਕੋਈ ਵੀ ਜਿਮਨੀ ਚੋਣ ਹੁੰਦੀ ਸੀ ਉਹਦਾ ਰਿਜ਼ਲਟ ਹਮੇਸ਼ਾ ਉਲਟ ਆਉਂਦਾ ਸੀ ਸੋ ਇਹ ਸਾਢੇ 3 ਸਾਲਾਂ ਦਾ ਸਾਡਾ ਬੋਲਿਆ ਕੰਮ ਆ ਜਿਹੜੇ ਸਾਨੂੰ ਬੜੀ ਵੱਡੀ ਲੰਮੀ ਨਜੀਨੀ ਲੀਡਾਂ ਹਿੱ ਜਿੱਤੇ ਆ ਸਾਡੇ ਬਹੁਤ ਸਤਿਕਾਰਯੋਗ ਕੈਪਟਨ ਮੰਤਰੀ ਸਾਹਿਬ ਭਜਨ ਸਿੰਘ ਯੂਟਿਊਬ ਸਾਹਿਬ ਨੇ ਇੰਨੀ ਕੋਤੇ ਮਿਹਨਤ ਕੀਤੀ ਆ ਕਿ ਨਵੀਂ ਜੁਆਇਨਿੰਗ ਹੱਦ ਮੁਕਾਤੀ ਕਿ ਜਿੰਨੀ ਉਹਨਾਂ ਨੇ ਜਾ ਕੇ ਉੱਥੇ ਜੁਆਇਨਿੰਗ ਕਰਾਈ ਆ ਸੋ ਉਹਦਾ ਬੜਾ ਵੱਡਾ ਰਿਜ਼ਲਟ ਆ ਨਾਲ ਜਿਹੜਾ ਸਾਨੂੰ ਉਹਨਾਂ ਦਾ ਮਿਲਿਆ ਅਸੀਂ ਵੀ ਸਾਥੀਆਂ ਦੇ ਨਾਲ ਜਿਹੜੇ ਸਾਰੀ ਟੀਮ ਜਾ ਕੇ ਉੱਥੇ ਜਿਤਨਾ ਵੀ ਸਾਨੂੰ ਹੁਕਮ ਲੱਗਦਾ ਸੀ ਉੱਥੇ ਜਾ ਜਾ ਕੇ ਅਸੀਂ ਉੱਥੇ ਕੈਂਪੇਨਿੰਗ ਵੀ ਕੀਤੀ ਆ ਝੰਡੇ ਵੀ ਲਾਏ ਆ ਕੋਈ ਸਿਪਾਈਆਂ ਆ ਆਮ ਆਦਮੀ ਪਾਰਟੀ ਦੇ ਘਰਾਂ 'ਚ ਬਹਿਣ ਵਾਲੇ ਨਹੀਂ ਆ ਅਸੀਂ ਹਮੇਸ਼ਾ ਅਸੀਂ ਜਮੀਨੀ ਹਕੀਕਤ ਤੇ ਚੱਲਣ ਵਾਲੇ ਬੰਦੇ ਆ ਸੋ ਬੜੀ ਖੁਸ਼ੀ ਅੱਜ ਸੋ ਆ ਖੁਸ਼ੀ ਦਾ ਤੁਸੀਂ ਮਾਹੌਲ ਦੇਖ ਰਹੇ ਹੋ ਸਾਰੇ ਸਾਰੇ ਤੁਸੀਂ ਦੇਖ ਰਹੇ ਹੋ ਕਿ ਕਿਤਨਾ ਸਾਰੇ ਖੁਸ਼ ਨੇ ਕਿਉਂਕਿ 2027 ਦਾ ਅਸੀਂ ਆਗਾਜ਼ ਕਰ ਦਿੱਤਾ ਵਾ ਤੇ ਅੰजाम ਆਗਾਜ਼ ਤੇ ਅਸੀਂ 2022 ਦਾ ਕਰਤਾ ਅੰजाम ਅਸੀਂ ਨਾਲ ਲੈ ਕੇ ਦੱਸਾਂਗੇ ਕਿ ਹੋ ਜਾਂਦਾ ਵਾ ਬਹੁਤ ਸੋਹਣਾ ਅੰजाम ਰੰਗਲਾ ਪੰਜਾਬ ਇੱਕ ਬਣਦਾ ਜਾ ਰਿਹਾ ਬਿਲਕੁਲ ਲੀਹਾਂ ਤੇ ਆ ਹਰ ਇੱਕ ਕੰਮ ਜੜਾ ਵਾ ਹੋ ਰਿਹਾ ਵਿਕਾਸ ਹੋ ਰਿਹਾ ਪ੍ਰਕਾਸ਼ ਦੇ ਨਾਂ ਤੇ ਨੇਰੀ ਆ ਰਹੀ ਆ ਆਪਣੇ ਹਲਕੇ ਦੀ ਤਾਂ ਆਪਾਂ ਖਾਸ ਗੱਲ ਕਰੀਏ ਤੇ ਮੇਰਾ ਖਿਆਲ ਹੈ ਕਿ 70 75 ਸਾਲਾਂ ਦੇ ਵਿੱਚ ਇੱਥੇ ਉਹ ਕੰਮ ਨਹੀਂ ਹੋਏ ਜਿਹੜੇ ਮੰਤਰੀ ਸਾਹਿਬ ਨੇ ਆਣ ਕੇ ਇੱਥੇ ਕਰਵਾ ਦਿੱਤੇ ਆ ਤੇ ਕੋਈ ਵੀ ਅਜੇ ਇਹ ਕੰਮ ਜਿਹੜਾ ਬੱਕ ਵੀ ਨਹੀਂ ਰਹੂਗਾ ਸੋ ਮੈਂ ਮੰਤਰੀ ਸਾਹਿਬ ਵੱਲੋਂ ਆਪਣੇ ਵੱਲੋਂ ਆਪਣੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਦਿਲ ਦੇ ਗਹਿਰਾਈਆਂ ਤੋਂ ਤੁਹਾਨੂੰ ਲੱਖ ਲੱਖ ਵਧਾਈਆਂ ਕਿ ਤੁਸੀਂ ਘਰ ਬੈਠੇ ਸਾਡੇ ਹਰ ਇੱਕ ਵਰਕਰ ਨੇ ਜੀ ਜਿਹਦਾ ਕੋਈ ਰਿਸ਼ਤੇਦਾਰ ਸੀ ਜੀ ਦਾ ਕੋਈ ਵਾਕਿਫ ਸੀ ਜਿਹਦਾ ਕੋਈ ਬਿਜ਼ਨਸ 파ਟਰਨਰ ਸੀ ਜਿੱਦਾਂ ਕਿਸ ਤਰ੍ਹਾਂ ਵੀ ਇਵਨ ਕੇ ਸਾਡੇ ਹੌਸਲੀ ਲੈਣ ਵਾਲੇ ਜਿਹੜੇ ਇਥੋਂ ਜਾਂਦੇ ਆ ਲੁਧਿਆਣੇ ਤੋਂ ਜਾਂਦੇ ਉਹਨਾਂ ਨੇ ਫੋਨ ਕੀਤੇ ਉਹਨਾਂ ਨੂੰ ਕਿ ਵੋਟਰ ਆਮ ਆਦਮੀ ਪਾਰਟੀ ਨੂੰ ਪਾਣਿਆ ਸੰਜੀਵ ਰੋੜਾ ਨੂੰ ਸੰਜੀਵ ਰੋੜਾ ਜੀ ਜਿਹੜੇ ਆ ਕੈਂਡੀਡੇਟ ਬਹੁਤ ਵਧੀਆ ਕੈਂਡੀਡੇਟ ਨੇ ਇੱਕ ਬਹੁਤ ਨਾਲ ਚੈਰੀਟੇਵ ਵਾਲੇ ਲੋਕ ਨੇ ਉਹ ਇਹੋ ਜਿਹਾ ਸ਼ਖਸ਼ ਹੈ ਕਿ ਛੋਟੇ ਤੋਂ ਛੋਟੇ ਦੀ ਮਦਦ ਕਰਦਾ ਤੇ ਸੋ ਤੁਹਾਡੇ ਸਾਹਮਣੇ ਹੋਣ ਆਏਗਾ ਮੰਤਰੀ ਬਣਦਾ ਜਿਹੜਾ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਪਹਿਲਾਂ ਕਹਿ ਚੁੱਕੇ ਆ ਕਿ ਐਮ ਐਲ ਏ ਲੁਧਿਆਣੇ ਵਾਲੇ ਤੁਸੀਂ ਬਣਾਓ ਤੇ ਮੰਤਰੀ ਅਸੀਂ ਬਣਾ ਦੇਾਂਗੇ ਸੋਨ ਮੰਤਰੀ ਬਣ ਗਏ ਜੀ ਉਹ ਗੁਜਰਾਤ ਦੀ ਜਿਹੜੀ ਜਿੱਤ ਹੋ ਗਈ ਵਾ ਗੁਜਰਾਤ ਦੀ ਜਿਹੜੀ ਜੜੀ ਸਾਡੀ ਜਿੱਤ ਹੋਈ ਆ ਜੀ ਉਹ ਵੀ ਇੱਕ ਵਧਾਈ ਆ ਸਾਰਿਆਂ ਨੂੰ ਕਿਉਂਕਿ ਉਹ ਉਹ ਇਲੈਕਸ਼ਨ ਸਾਡਾ ਜਿਹੜਾ ਪਹਿਲਾਂ ਲੜਿਆ ਸੀ ਉਹ ਕਿਸੇ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਪੱਜ ਗਏ ਸੀ ਸੋ ਉਹ ਸਾਡੀ ਜਿੱਤ ਬੜੀ ਵੱਡੀ ਆ ਤੇ ਇਸ ਚੀਜ਼ ਦਾ ਵੀ ਦਾਵਾ ਵਾ ਕਿ ਗੁਜਰਾਤ ਦੀ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੱਕੀ ਬਣੇਗੀ ਕਿਉਂਕਿ ਲੋਕ ਉੱਥੇ ਪਿਆਰ ਕਰ ਰਹੇ ਨੇ ਤੇ ਭਾਜਪਾ ਨੂੰ ਨਕਾਰ ਰਹੇ ਨੇ ਭਾਜਪਾ ਨੂੰ ਨਕਾਰ ਰਹੇ ਨੇ ਉੱਥੇ